ਨਾਮ ਕਰਨਦੀਪ ਸਿੰਘ ਹੈ ਤੇ ਅਸੀਂ PNB bank Arniwala ਚ ਹੈਗੇ ਹਾਂ। ਤੇ ਸਾਡੇ ਇੱਥੇ ਇੱਕ ਕਸਟਮਰ ਸੀਗੇ ਜੀ, ਛਿੰਦਰਪਾਲ ਸਿੰਘ ਜੀ, ਜਿਨ੍ਹਾਂ ਦੀ ਆਕਸਮਿਕ ਮੌਤ ਹੋ ਗਈ ਸੀ। ਉਹਨਾਂ ਨੇ 436 ਰੁਪਏ ਵਾਲਾ ਬੀਮਾ ਕਰਾਇਆ ਸੀ, ਜਿਹੜਾ ਪ੍ਰਧਾਨ ਮੰਤਰੀ ਜੀਵਨ ਜੋਤੀ ਬੀਮਾ ਹੁੰਦਾ। ਉਹਦੇ ਵਿੱਚ ਉਹਨਾਂ ਨੂੰ 2 ਲੱਖ ਦਾ ਅਸੀਂ ਕਲੇਮ ਦਵਾਇਆ ਜੀ। 15 ਦਿਨਾਂ ਦੇ ਵਿੱਚ ਕਲੇਮ ਇਹਨਾਂ ਦਾ ਆ ਗਿਆ ਇਹਨਾਂ ਦੇ ਖਾਤੇ ਦੇ ਵਿੱਚ, ਜਿਹੜਾ ਨੋਮਨੀ ਸੀਗਾ ਇਹਨਾਂ ਦਾ ਬੇਟਾ। ਤੇ ਇਦਾਂ ਦੀ ਸਾਡੀ ਹੋਰ ਸਕੀਮ ਹੈ ਇੱਕ 20 ਰੁਪਏ ਵਾਲੀ, ਜਿਹੜਾ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਹੈ, ਉਹਦੇ ਵਿੱਚ ਵੀ 2 ਲੱਖ ਰੁਪਏ ਦਾ ਕਲੇਮ ਆਉਂਦਾ ਹੈ ਜੀ, ਪਰ ਉਹ ਹੈਗਾ ਐਕਸੀਡੈਂਟਲ ਜੇ ਡੈਥ ਹੁੰਦੀ ਹੈ ਬੰਦੇ ਨੂੰ ਤਾਂ ਮਿਲਦਾ। ਤੇ ਜਿਹੜਾ ਜੀਵਨ ਜੋਤੀ ਹੈ ਉਹ ਜੀ ਜਿੱਦਾਂ ਮਰਜ਼ੀ ਡੈਥ ਹੋਵੇ ਬੰਦੇ ਦੀ, ਉਹਨੂੰ 2 ਲੱਖ ਰੁਪਏ ਦਾ ਕਲੇਮ ਮਿਲਦਾ। ਔਰ ਇਹ ਸਕੀਮ ਇੰਨੀ ਵਧੀਆ ਹੈ ਜੀ ਕਿ ਇੰਨੇ ਘੱਟ ਅਮਾਉਂਟ ਦੇ ਵਿੱਚ ਵੀ ਇੱਕ ਤੁਹਾਨੂੰ ਸਰਕਾਰ ਵੱਲੋਂ ਬਹੁਤ ਵਧੀਆ ਸਹੂਲਤ ਮਿਲ ਜਾਂਦੀ ਹੈ, ਕਿਉਂਕਿ ਬੰਦਾ ਤਾਂ ਚੱਲ ਜਾਂਦਾ ਜੀ, ਉਸ ਤੋਂ ਬਾਅਦ ਇੱਕ ਪੈਸਾ ਹੀ ਸਹਾਰਾ ਹੁੰਦਾ ਬੰਦੇ ਦਾ, ਜਿਹੜਾ ਉਹਦਾ ਪਰਿਵਾਰ ਨੂੰ ਇੱਕ ਹੈਲਪ ਹੋ ਜਾਂਦੀ ਹੈ ਇਹਦੇ ਨਾਲ।
ਸਰ, ਕੋਈ ਇਹਦੇ ਲਈ ਉਮਰ ਵਰਗ ਵੀ ਤੈਅ?
ਹਾਂਜੀ, ਇਹਦੇ 'ਚ ਜਿਹੜਾ ਜੀਵਨ ਜੋਤੀ ਹੈ ਜੀ, ਉਹਦੇ 'ਚ 18 ਸਾਲ ਤੋਂ ਲੈ ਕੇ 50 ਸਾਲ ਤੱਕ ਦਾ ਹੁੰਦਾ ਜੀ, ਤੇ ਜਿਹੜਾ ਸੁਰੱਖਿਆ ਬੀਮਾ 20 ਰੁਪਏ ਵਾਲਾ ਹੈ ਜੀ, ਉਹਦੇ ਵਿੱਚ 50 ਸਾਲ, 18 ਸਾਲ ਤੋਂ ਲੈ ਕੇ 70 ਸਾਲ ਦੀ ਉਮਰ ਦਾ ਬੰਦਾ ਕਰਵਾ ਸਕਦਾ ਜੀ।
ਇਹ ਸਰ, ਜਿਹੜਾ ਤੁਸੀਂ ਦੱਸ ਰਹੇ ਹੋ, ਇਹ ਜਿਹੜਾ ਜੀ ਪ੍ਰਧਾਨ ਮੰਤਰੀ ਵਾਲਾ, ਉਹਦੀ ਜਿਹੜੀ ਮੰਥਲੀ ਕੋਈ ਬਣਦੀ ਹੁੰਦੀ ਆ?
ਨਹੀਂ ਜੀ, ਉਹਦੀ ਸਾਲਾਨਾ ਹੈ ਜੀ। ਇੱਕ ਜਿਹੜਾ ਸੁਰੱਖਿਆ ਬੀਮਾ ਉਹਦੇ 20 ਰੁਪਏ ਸਾਲਾਨਾ ਹੈ ਤੇ ਜਿਹੜਾ ਜੀਵਨ ਜੋਤੀ ਬੀਮਾ ਉਹਦੇ 436 ਰੁਪਏ ਸਾਲਾਨਾ ਹੈਗੇ।
ਜੇ ਕੋਈ ਘਟਨਾ ਹੁੰਦੀ ਹੈ ਜਾਂ ਕੋਈ ਜਿਹੜਾ ਲਾਭਪਾਤਰੀ ਬੰਦਾ, ਉਹਨੂੰ ਕਿੰਨੀ ਅਮਾਉਂਟ ਮਿਲਦੀ ਹੈ ਸਰ?
ਇਹਦੇ 'ਚ 2 ਲੱਖ ਰੁਪਇਆ ਮਿਲਦਾ ਜੀ ਦੋਨਾਂ ਸਕੀਮਾਂ 'ਚ।
ਇਹ ਸਰ ਪਹਿਲੀ ਵਾਰ ਬੈਂਕ ਇੱਥੋਂ ਦੇ ਰਿਹਾ ਜਾਂ ਇਸ ਤੋਂ ਪਹਿਲਾਂ?
ਨਹੀਂ, ਪਹਿਲਾਂ ਵੀ ਹੋਏ ਹੈ ਜੀ ਕਲੇਮ ਔਰ ਬਹੁਤ ਜਲਦੀ ਇਸ ਕਲੇਮ ਦਾ ਨਿਪਟਾਰਾ ਹੋ ਗਿਆ। 15 ਦਿਨਾਂ ਦੇ ਵਿੱਚ ਕਸਟਮਰ ਦੇ ਖਾਤੇ 'ਚ ਪੈਸੇ ਆ ਗਏ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜਿਨ੍ਹਾਂ ਦਾ ਤੁਹਾਨੂੰ ਬੀਮਾ ਮਿਲਿਆ, ਉਹ ਤੁਹਾਡੇ ਕੀ ਲੱਗਦੇ ਸੀ ਔਰ ਇਹ ਜਿਹੜੀ ਸਕੀਮ ਆ, ਇਸ ਦਾ ਜਿਹੜਾ ਤੁਹਾਨੂੰ ਫਾਇਦਾ ਹੋਇਆ, ਇਹ ਕਿਸ ਤਰ੍ਹਾਂ ਜਿਹੜਾ ਕਹਿ ਸਕਦੇ ਹਾਂ ਸਹਾਈ ਹੋਈ ਹੈ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਸੀਗੇ ਜੀ ਤੇ ਉਹਨਾਂ ਦੀ 17 ਤਰੀਕ ਤੇ ਸਤੰਬਰ 2023 ਚ ਡੈਥ ਹੋ ਗਈ ਸੀਗੀ। ਤੇ ਦੇਖੋ ਜੀ, ਪੈਸਾ ਤਾਂ ਜ਼ਰੂਰਤ ਹੈਗੀ ਅੱਜ ਕੱਲ੍ਹ ਹਰੇਕ ਦੀ ਤੇ ਬਹੁਤ ਬਹੁਤ ਹੈਲਪ ਹੋਈ ਮੈਨੂੰ ਇਸ ਪੇਮੈਂਟ ਨਾਲ ਤੇ ਮੈਂ ਮੈਨੇਜਰ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ ਇਸ ਪ੍ਰਤੀ ਤੇ ਬਾਕੀ ਬਹੁਤ thanks ਇਹਨਾਂ ਦਾ ਜੀ।